ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਦੀ ਵਡਿਆਈ ਸੁਣ ਕੇ ਇੱਕ ਸੰਨਿਆਸੀ ਉਹਨਾਂ ਦੇ ਦਰਸ਼ਨਾਂ ਲਈ ਆਉਂਦਾ ਹੈ। ਉਸ ਸੰਨਿਆਸੀ ਦੇ ਮਨ ਦੇ ਵਿੱਚ ਇੱਕ ਇੱਛਾ ਸੀ ਕਿ ਮੈਂ ਕਿਸੇ ਪੂਰਨ ਬ੍ਰਹਮ ਗਿਆਨੀ ਤੋਂ ਉਪਦੇਸ਼ ਲੈ ਕੇ ਆਪਣਾ ਜੀਵਨ ਸਫਲ ਕਰਾਂ। ਜਦੋਂ ਉਹ ਸੰਨਿਆਸੀ ਗੁਰੂ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਪਹੁੰਚਦਾ ਹੈ ਤਾਂ ਉਸ ਨੇ ਸੇਵਕਾਂ ਦੇ ਸਾਹਮਣੇ ਗੁਰੂ ਪਾਤਸ਼ਾਹ ਜੀ ਨੂੰ ਕੁਝ ਭੇਟਾ ਕਰਨ ਦੀ ਇੱਛਾ ਪ੍ਰਗਟ ਕੀਤੀ। ਤਾਂ ਜਵਾਬ ਦੇ ਵਿੱਚ ਸੇਵਕਾਂ ਨੇ ਕਿਹਾ ਵੀ ਤੁਸੀਂ ਪਹਿਲਾਂ ਲੰਗਰ ਦੇ ਵਿੱਚ ਜਾ ਕੇ ਲੰਗਰ ਪ੍ਰਸ਼ਾਦਾ ਛਕ ਲਓ, ਫਿਰ ਤੁਸੀਂ ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਪਾ ਸਕਦੇ ਹੋ। ਤਾਂ ਸੇਵਕਾਂ ਦੇ ਮੂੰਹੋਂ ਇਹ ਗੱਲ ਸੁਣ ਕੇ ਉਹ ਸੰਨਿਆਸੀ ਗਹਿਰੀ ਸੋਚ ਦੇ ਵਿੱਚ ਡੁੱਬ ਜਾਂਦਾ ਹੈ, ਕਿਉਂਕਿ ਉਹ ਸੰਗਤ ਜੀ ਕਿਸੇ ਦੂਜੇ ਦਾ ਤਿਆਰ ਕੀਤਾ ਹੋਇਆ ਪ੍ਰਸ਼ਾਦਾ ਨਹੀਂ ਸੀ ਛਕਦਾ। ਤੇ ਉਹ ਸੇਵਕਾਂ ਨੂੰ ਬੇਨਤੀ ਕਰਨ ਲੱਗਾ ਕਿ ਤੁਸੀਂ ਮੈਨੂੰ ਲੰਗਰ ਪ੍ਰਸ਼ਾਦਾ ਤਿਆਰ ਕਰਨ ਵਾਸਤੇ ਰਸਦ ਦੇ ਦਿਓ, ਕਿਉਂਕਿ ਮੈਂ ਕਿਸੇ ਦੂਜੇ ਦੇ ਹੱਥਾਂ ਦਾ ਬਣਾਇਆ ਹੋਇਆ ਭੋਜਨ ਕਦੇ ਨਹੀਂ ਛਕਦਾ। ਸੇਵਕਾਂ ਨੇ ਇਸ ਗੱਲ ਦੀ ਚਰਚਾ ਗੁਰੂ ਪਾਤਸ਼ਾਹ ਜੀ ਦੇ ਕੋਲ ਜਾ ਕੇ ਕੀਤੀ ਤਾਂ ਗੁਰੂ ਪਾਤਸ਼ਾਹ ਜੀ ਆਖਦੇ ਹਨ, ਠੀਕ ਹੈ, ਤੁਸੀਂ ਉਸ ਨੂੰ ਭੋਜਨ ਪਾਣੀ ਦੀ ਰਸਦ ਹੀ ਦੇ ਦਿਓ। ਸੇਵਕਾਂ ਨੇ ਗੁਰੂ ਪਾਤਸ਼ਾਹ ਜੀ ਦੀ ਆਗਿਆ ਦੇ ਅਨੁਸਾਰ ਇਹੀ ਕੀਤਾ। ਸੰਨਿਆਸੀ ਭੋਜਨ ਦੀ ਰਸਦ ਲੈ ਕੇ ਇੱਕ ਨਦੀ ਦੇ ਕਿਨਾਰੇ ਸ਼ਾਂਤ ਵਾਤਾਵਰਣ ਦੇ ਵਿੱਚ ਜਾ ਕੇ ਉੱਥੇ ਪਹੁੰਚ ਉਸ ਨੇ ਇੱਟਾਂ ਦੇ ਨਾਲ ਇੱਕ ਚੂਲ੍ਹਾ ਤਿਆਰ ਕਰਕੇ ਆਪਣੇ ਜੋਗਾ ਭੋਜਨ ਤਿਆਰ ਕਰ ਲਿਆ। ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ ਜਦੋਂ ਉਹ ਗੁਰੂ ਪਾਤਸ਼ਾਹ ਜੀ ਦੇ ਕੋਲ ਪਹੁੰਚਦਾ ਹੈ ਤਾਂ ਗੁਰੂ ਪਾਤਸ਼ਾਹ ਜੀ ਨੇ ਮੁਸਕਰਾਉਂਦੇ ਹੋਏ ਕਿਹਾ ਕਿ ਅੱਜ ਅਸੀਂ ਇੱਕ ਅਜਿਹੇ ਸਾਧੂ ਨੂੰ ਵੇਖਿਆ ਹੈ ਜਿਸ ਨੇ ਕੜਵੇ ਥਕੇਵੇਂ ਨਾਲ ਪਹਿਲਾਂ ਤਾਂ ਭੋਜਨ ਤਿਆਰ ਕੀਤਾ, ਫਿਰ ਉਸ ਪਵਿੱਤਰ ਭੋਜਨ ਨੂੰ, ਪਵਿੱਤਰ ਲੰਗਰ ਨੂੰ ਗੰਦੇ ਚਮੜੇ ਦੀ ਥੈਲੀ ਵਿੱਚ ਪਾ ਲਿਆ। ਤਾਂ ਗੁਰੂ ਪਾਤਸ਼ਾਹ ਜੀ ਦਾ ਇਹ ਵਿਅੰਗ ਉਹ ਸੰਨਿਆਸੀ ਸਮਝਿਆ ਨਹੀਂ ਤੇ ਆਖਣ ਲੱਗਦਾ ਹੈ ਵੀ ਅਜਿਹਾ ਕਿਹੜਾ ਮੂਰਖ ਹੈ ਜਿਸ ਨੇ ਇਸ ਤਰ੍ਹਾਂ ਦਾ ਘੋਰ ਅਪਰਾਧ ਕੀਤਾ ਹੈ। ਤਾਂ ਗੁਰੂ ਸਾਹਿਬ ਜੀ ਨੇ ਕਿਹਾ, ਉਹ ਆਦਮੀ ਮੇਰੇ ਸਾਹਮਣੇ ਖੜਾ ਹੈ। ਤਾਂ ਗੁਰੂ ਪਾਤਸ਼ਾਹ ਜੀ ਦੇ ਮੁਖੋਂ ਇਹ ਗੱਲ ਸੁਣ ਕੇ ਉਹ ਸੰਨਿਆਸੀ ਬੌਖਲਾ ਗਿਆ ਤਾਂ ਆਖਣ ਲੱਗਾ, ਪਾਤਸ਼ਾਹ ਜੀ, ਉਹ ਤਾਂ ਕੋਈ ਹੋਰ ਹੋਵੇਗਾ, ਮੈਂ ਤਾਂ ਪਵਿੱਤਰਤਾ ਦਾ ਅਖੀਰ ਤੱਕ ਧਿਆਨ ਰੱਖਦਾ ਤੇ ਉਦੋਂ ਤੱਕ ਭੋਜਨ ਪ੍ਰਸ਼ਾਦਾ ਨਹੀਂ ਛਕਦਾ ਜਦੋਂ ਤੱਕ ਮੈਨੂੰ ਵਿਸ਼ਵਾਸ ਨਾ ਹੋ ਜਾਵੇ ਵੀ ਭੋਜਨ ਪੂਰਨ ਤਰੀਕੇ ਪਵਿੱਤਰ ਹੈ। ਗੁਰੂ ਪਾਤਸ਼ਾਹ ਜੀ ਨੇ ਮੁਸਕਰਾ ਕੇ ਫੇਰ ਤੋਂ ਉਸ ਸੰਨਿਆਸੀ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਅਸੀਂ ਇਹ ਨਹੀਂ ਕਿਹਾ ਵੀ ਤੁਹਾਡਾ ਭੋਜਨ ਅਪਵਿੱਤਰ ਹੈ, ਬਲਕਿ ਅਸੀਂ ਤਾਂ ਇਹ ਕਹਿ ਰਹੇ ਹਾਂ ਵੀ ਤੂੰ ਪਹਿਲਾਂ ਬੜੀ ਹੀ ਮਿਹਨਤ ਕਰਕੇ ਉਹ ਪਵਿੱਤਰ ਭੋਜਨ ਤਿਆਰ ਕੀਤਾ, ਫਿਰ ਉਸ ਪਵਿੱਤਰ ਭੋਜਨ ਨੂੰ ਆਪਣੇ ਚਮੜੇ ਦੀ ਗੰਦੀ ਥੈਲੀ ਦੇ ਵਿੱਚ ਪਾ ਲਿਆ। ਤਾਂ ਗੁਰੂ ਪਾਤਸ਼ਾਹ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਸੰਨਿਆਸੀ ਨੂੰ ਫੇਰ ਤੋਂ ਠੋਕਰ ਲੱਗੀ। ਤਾਂ ਉਹ ਆਖਦਾ ਹੈ, ਗੁਰੂ ਪਾਤਸ਼ਾਹ ਜੀ, ਮੈਂ ਸਮਝਿਆ ਨਹੀਂ, ਤੁਸੀਂ ਕੀ ਕਹਿ ਰਹੇ ਹੋ? ਗੁਰੂ ਪਾਤਸ਼ਾਹ ਜੀ ਨੇ ਆਖਿਆ, ਦੇਖ ਭਾਈ, ਸਾਡਾ ਇਹ ਸਰੀਰ ਇੱਕ ਗੰਦੇ ਚਮੜੇ ਦੀ ਥੈਲੀ ਹੀ ਹੈ। ਇਸ ਦੇ ਵਿੱਚ ਪਵਿੱਤਰ ਅਨਾਜ ਜਾਂ ਪਾਣੀ ਪਾਉਂਦੇ ਹੀ ਉਹ ਪਵਿੱਤਰ ਅਨਾਜ ਮਲ ਮੂਤਰ ਦੇ ਵਿੱਚ ਪਰਿਵਰਤਨ ਹੋ ਜਾਂਦਾ ਹੈ। ਜੇਕਰ ਅਪਵਿੱਤਰਤਾ ਦੀ ਗੱਲ ਕੀਤੀ ਜਾਵੇ ਤਾਂ ਇਨਸਾਨ ਦੇ ਵਿੱਚ ਹਮੇਸ਼ਾ ਹੀ ਅਪਵਿੱਤਰਤਾ ਰਹਿੰਦੀ ਹੈ। ਬਾਹਰੀ ਸ਼ੁੱਧਤਾ ਕੇਵਲ ਤੇ ਕੇਵਲ ਓਨੀ ਕੁ ਹੀ ਹੋਣੀ ਚਾਹੀਦੀ ਹੈ ਜਿਸ ਵਿੱਚ ਕੀਟਾਣੂ ਆਦਿ ਦਾ ਬਚਾਵ ਹੋ ਸਕੇ। ਲੋੜ ਨਾਲੋਂ ਜ਼ਿਆਦਾ ਸ਼ੁੱਧਤਾ ਵਿਖਾਉਣਾ ਪਖੰਡ ਦਾ ਕਾਰਨ ਬਣਦਾ ਹੈ। ਤਾਂ ਗੁਰੂ ਪਾਤਸ਼ਾਹ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਸੰਨਿਆਸੀ ਨੇ ਆਪਣਾ ਸੀਸ ਝੁਕਾ ਦਿੱਤਾ ਤੇ ਆਖਣ ਲੱਗਾ, ਗੁਰੂ ਜੀ, ਮੈਨੂੰ ਮਾਫ ਕਰ ਦਿਓ, ਕਿਉਂਕਿ ਮੈਂ ਕੁਦਰਤ ਦਾ ਰਹੱਸ ਨਹੀਂ ਜਾਣ ਪਾਇਆ। ਤਾਂ ਇਸ ਕਰਕੇ ਪੂਰਨ ਗਿਆਨ ਦੀ ਇੱਛਾ ਪ੍ਰਾਪਤ ਕਰਨ ਵਾਸਤੇ ਮੈਂ ਤੁਹਾਡੇ ਚਰਨਾਂ ਵਿੱਚ ਆਇਆ ਹਾਂ। ਤਾਂ ਗੁਰੂ ਪਾਤਸ਼ਾਹ ਜੀ ਨੇ ਆਖਿਆ, ਜਦੋਂ ਲੰਗਰ ਦੇ ਵਿੱਚ ਸਾਰੀ ਸੰਗਤ ਦੀ ਸਿਹਤ ਦਾ ਧਿਆਨ ਰੱਖ ਕੇ ਲੰਗਰ ਪ੍ਰਸ਼ਾਦਾ ਤਿਆਰ ਕੀਤਾ ਜਾਂਦਾ ਹੈ ਤੇ ਸਾਰੇ ਹੀ ਵਰਗ ਦੇ ਲੋਕ ਉਸ ਨੂੰ ਆ ਕੇ ਛਕਦੇ ਹਨ, ਤਾਂ ਫਿਰ ਤੁਸੀਂ ਉੱਥੇ ਭੋਜਨ ਕਰਨ ਤੋਂ ਕਿਉਂ ਮਨਾਹੀ ਕਰਦੇ ਹੋ? ਤਾਂ ਸੰਗਤ ਜੀ, ਹੁਣ ਸੰਨਿਆਸੀ ਨੂੰ ਆਪਣੀ ਰੂੜੀਵਾਦੀ ਵਿਚਾਰਧਾਰਾ ਤੁੱਛ ਮਹਿਸੂਸ ਹੋ ਰਹੀ ਸੀ। ਤਾਂ ਉਸ ਨੇ ਗੁਰੂ ਪਾਤਸ਼ਾਹ ਜੀ ਕੋਲੋਂ ਦੁਬਾਰਾ ਮਾਫੀ ਮੰਗਦੇ ਹੋਏ ਬੇਨਤੀ ਕੀਤੀ, ਗੁਰੂ ਪਾਤਸ਼ਾਹ ਜੀ, ਮੈਨੂੰ ਗਿਆਨ ਦੇਵੋ। ਤਾਂ ਗੁਰੂ ਪਾਤਸ਼ਾਹ ਜੀ ਨੇ ਉਸ ਸੰਨਿਆਸੀ ਨੂੰ ਆਖਿਆ ਕਿ ਗਿਆਨ ਤਾਂ ਜ਼ਰੂਰ ਮਿਲੇਗਾ, ਪਰ ਪਹਿਲਾਂ ਵਹਿਮਾਂ ਭਰਮਾਂ ਤੋਂ ਬਾਹਰ ਆ ਕੇ ਲੰਗਰ ਵਿੱਚ ਜਾ ਕੇ ਭੋਜਨ ਕਰਕੇ ਆਓ। ਤਾਂ ਸੰਨਿਆਸੀ ਵਾਪਸ ਪਰਤ ਕੇ ਉਸੇ ਟਾਈਮ ਲੰਗਰ ਵਿੱਚ ਪ੍ਰਸ਼ਾਦਾ ਪਾਣੀ ਛਕਣ ਚਲਾ ਗਿਆ। ਤਾਂ ਸੰਗਤ ਜੀ, ਸੇਵਾਦਾਰਾਂ ਨੇ ਉਸ ਨੂੰ ਬੜੇ ਹੀ ਆਦਰ ਭਾਵਨਾ ਦੇ ਨਾਲ ਪ੍ਰਸ਼ਾਦਾ ਪਾਣੀ ਛਕਾਇਆ। ਸੰਨਿਆਸੀ ਨੇ ਸੰਗਤ ਜੀ ਪ੍ਰਸ਼ਾਦਾ ਛਕਦੇ ਸਮੇਂ ਉਸ ਪ੍ਰਸ਼ਾਦੇ ਦੇ ਵਿੱਚੋਂ ਇੱਕ ਵੱਖਰਾ ਹੀ ਸਵਾਦ ਪਾਇਆ। ਉਸ ਨੇ ਆਪਣੇ ਜੀਵਨ ਦੇ ਵਿੱਚ ਪਹਿਲੀ ਵਾਰ ਅਜਿਹਾ ਭੋਜਨ ਛਕਿਆ ਸੀ।
ਇੰਨਾ ਸਵਾਦ ਪ੍ਰਸ਼ਾਦਾ ਛਕਿਆ ਸੀ, ਜਿਸ ਕਰਕੇ ਉਹ ਭੋਜਨ ਛਕ ਕੇ ਆਨੰਦਿਤ ਹੋ ਗਿਆ। ਪ੍ਰਸ਼ਾਦਾ ਛਕ ਕੇ ਜਦੋਂ ਉਹ ਸੰਨਿਆਸੀ ਦੁਬਾਰਾ ਗੁਰੂ ਪਾਤਸ਼ਾਹ ਜੀ ਦੇ ਸਾਹਮਣੇ ਆਇਆ ਤਾਂ ਉਸ ਦੇ ਜੀਵਨ ਦੇ ਵਿੱਚ ਕ੍ਰਾਂਤੀ ਆ ਗਈ ਸੀ। ਤਾਂ ਸੰਗਤ ਜੀ, ਇਸ ਤਰ੍ਹਾਂ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਉਸ ਸੰਨਿਆਸੀ ਨੂੰ ਸਮਝਾਇਆ ਕਿ ਇਹ ਜੋ ਸਾਡੀ ਮਲ ਮੂਤਰ ਦੀ ਦੇਹੀ ਹੈ, ਇਹ ਹਰ ਸਮੇਂ ਅਪਵਿੱਤਰ ਹੀ ਰਹਿੰਦੀ ਹੈ। ਅਸੀਂ ਇਸ ਨੂੰ ਬਾਹਰੀ ਕੀਟਾਣੂਆਂ ਤੋਂ ਬਚਾ ਸਕਦੇ ਹਾਂ, ਪਰ ਇਸ ਦੇ ਅੰਦਰ ਪਵਿੱਤਰ ਪ੍ਰਸ਼ਾਦਾ ਪਾਣ ਤੇ ਪ੍ਰਸ਼ਾਦਾ ਤਾਂ ਪਵਿੱਤਰ ਹੀ ਹੈ, ਪਰ ਸਾਡੀ ਬਾਡੀ ਜੋ ਅਪਵਿੱਤਰ ਹੈ, ਉਸ ਪਵਿੱਤਰ ਪ੍ਰਸ਼ਾਦੇ ਨੂੰ ਵੀ ਮਲ ਮੂਤਰ ਦੇ ਰੂਪ ਦੇ ਵਿੱਚ ਢਾਲ ਦਿੰਦੀ ਹੈ। ਸੋ ਸੰਗਤ ਜੀ, ਇਹ ਸੀ ਅੱਜ ਦੀ ਵੀਡੀਓ। ਆਪ ਜੀ ਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ। ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਸੰਗਤ ਜੀ, ਸਾਨੂੰ ਤੁਹਾਡੇ ਕਮੈਂਟਸ ਦੀ ਬਹੁਤ ਉਡੀਕ ਹੁੰਦੀ ਹੈ। ਸੋ ਇਹ ਸੀ ਅੱਜ ਦੀ ਵੀਡੀਓ। ਜਲਦ ਹੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।